ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੇ ਚੈਨਲ Lappo Funny Funny ਦੇ ਵਿੱਚ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਫਿਰ Goga Pasrori ਤੇ Saleem Albela ਦੀ Funny video ਲੈ ਕੇ ਆਏ ਹਾਂ। ਤਾਂ ਦੋਸਤੋ, ਇਹ ਵੀਡੀਓ ਬਹੁਤ ਹੀ ਵਧੀਆ ਬਣਾਈ ਇਹਨਾਂ ਨੇ, ਕਾਮੇਡੀ ਬੜੀ ਹੀ ਬਹੁਤ ਹੀ ਵਧੀਆ ਇਸ ਦੇ ਵਿੱਚ ਕਾਮੇਡੀ ਹੈ। ਤਾਂ ਦੋਸਤੋ, ਮੇਰੀ ਰਿਕਵੈਸਟ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਇਸ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਚਲੋ ਦੋਸਤੋ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਉਹਨਾਂ ਦੀ ਅੱਜ ਵੀਡੀਓ ਨੂੰ ਦੇਖਦੇ ਹਾਂ। ਤੇ ਚਲੋ ਦੋਸਤੋ।
ਦਿਲਾਵਰ, ਕੰਮ ਹੀ ਜਿਹੜੇ ਆ ਉਹ ਮੰਦੇ ਪੈ ਗਏ ਆ।
ਮੰਦੇ ਪੈ ਗਏ ਨੇ ਬੜੇ।
ਹਾਂ, ਕੀ ਬਣੂਗਾ ਗਰੀਬ ਆਦਮੀ ਦਾ?
ਲੈ ਵੀ ਬੈਠਾ ਗੋਗਾ ਸਿੰਘ।
ਬਸ ਜੀ, ਅੱਲਾ ਹੀ ਵਾਰਸ ਹੈਗਾ। ਸਾਰੀ ਦੁਨੀਆ ਪਰੇਸ਼ਾਨ ਹੈ ਸਰਕਾਰ, ਅਸੀਂ ਇਕੱਲੇ ਤੇ ਨਹੀਂ, ਸਾਰੀ ਦੁਨੀਆ ਬਾਜ਼ਾਰ ਵਿੱਚ।
ਸੁਬਾਹ ਦੇ ਬੈਠੇ ਆ ਤੇ ਕੋਈ ਗਾਹਕ ਨਹੀਂ ਆਇਆ।
ਗਾਹਕ ਨਹੀਂ ਆਇਆ।
ਹਾਂ,
ਦੁਆ ਮੰਗਣੇ, ਯਾ ਅੱਲਾ ਗਾਹਕ ਭੇਜ, ਨਹੀਂ ਤੇ ਮੌਤ ਭੇਜ।
ਨਹੀਂ ਨਹੀਂ, ਮੌਤ ਕੇ ਅੱਲਾ ਤੇ ਭਰੋਸਾ ਰੱਖਣਾ ਚਾਹੀਦਾ ਵਾ, ਮੌਤ ਕਿਉਂ ਮੰਗਣੀ ਆ?
ਆਹ ਤੁਹਾਡਾ ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਾਲੇ ਤੁਸੀਂ ਮੌਤ ਨਾ ਮੰਗਿਆ ਕਰੋ, ਤੁਹਾਡਾ ਟਾਈਮ ਵੀ ਕਰੀਬ ਹੀ ਆ। ਹਾਂ, ਤੁਸੀਂ ਨਾ ਮੌਤ ਮਾਤ ਦੀ ਗੱਲ ਕਰਿਆ ਕਰੋ, ਰੱਬ ਦੇ ਭਰੋਸੇ ਤੇ।
ਲੈ
ਲਓ ਜੀ।
ਭਾਈ, ਸਲਾਮ ਅਲੈਕਮ।
ਵਾਲੇਕਮ ਸਲਾਮ।
ਵਾਲੇਕੁਮ ਸਲਾਮ ਸਰਕਾਰ।
ਲੈ ਭਾ ਦਿਲਾਵਰ, ਤੇਰੀ ਤੇ ਅੱਲਾ ਨੇ ਸੁਣ ਲਈ ਹੁਣ,
ਉਹ ਬੜੀ ਮੈਂ ਨਾ ਲక్ష్ਮੀ ਆ ਗਈ ਸਾਡੇ ਕੋਲ ਤੇ।
ਲక్ష్ਮੀ ਆ ਗਈ। ਹਾਂਜੀ ਭਾਜੀ।
ਆਪਾਂ ਗੋ ਬਾਬਾ ਗੋਗਾ ਕਿਹਦਾ ਨਾਂ ਜੀ, ਤੁਹਾਡਾ ਜਾਂ ਤੁਹਾਡਾ ਜੀ?
ਨਹੀਂ, ਇਹ ਭਾ ਦਿਲਾਵਰ ਆ ਜੀ, ਮੇਰਾ ਗੋ- ਨਾਂ ਗੋਗਾ ਜੀ।
ਭਾ ਗੋਗੇ ਯਾਰ, ਆ ਮੈਂ ਪੈਦਲ ਆਇਆ, ਯਕੀਨ ਕਰ ਬਹੁਤ ਦੂਰੋਂ।
ਹਾਂਜੀ।
ਤੇਰਾ ਬਹੁਤ ਸੁਣਿਆ ਤੇਰੇ ਸਲੂਨ ਦਾ,
ਨਹੀਂ, ਸਵਾਰੀ ਤੇਰੇ ਕੋਲ ਸੀ, ਇਹਦੇ ਉੱਤੇ ਬਹਿ ਕੇ ਆ ਜਾਣਾ ਸੀ, ਪੈਦਲ ਕਿਉਂ ਆਇਆ?
ਇਸੇ ਲਈ ਮੈਂ ਲੈ ਆਇਆ। ਮੈਂ ਇਹਦੀ ਕਟਿੰਗ ਕਰਨੀ ਹੈਗੀ, ਤੁਸੀਂ ਕਟਿੰਗ ਕਰਨੀ ਇਹਦੀ।
ਹਾਂਜੀ। ਨਹੀਂ ਨਹੀਂ, ਕਟਿੰਗ ਨਹੀਂ, ਖੋਤਾ ਮੁੰਨੀ ਦਾ ਹੁੰਦਾ ਵਾ, ਕਟਿੰਗ ਜਿਹੜੀ ਕਿਹਦੀ ਹੁੰਦੀ ਆ?
ਉਹ ਭਾਜੀ, ਉਹ ਦੌਰ ਗਏ ਮੁੰਨਣ ਵਾਲੇ, ਹੁਣ ਤੇ ਕਟਿੰਗ ਹੀ ਕਹਿੰਦੇ ਅਗਲੇ।
ਤੁਸੀਂ ਕਿਹੜਾ ਸਾਦਕ ਸਲੂਨ ਤੇ ਆਏ ਹੋ ਵੀ ਕਟਿੰਗ ਕਰਨੀ ਆ? ਇੱਥੇ ਤੇ ਬੰਦਾ ਆ ਕੇ ਕਹਿੰਦਾ ਭਾਈ ਖੋਤਾ ਮੁੰਨਣਾ ਵਾ, ਮੁੰਨ ਦਿੰਨੇ ਆ।
ਅਸਲ 'ਚ ਨਾ ਇਹ ਦੇਖ ਲਿਆ ਤੁਸੀਂ, ਇਹਦੇ ਆਹ ਵਾਲ ਜਿਹੜੇ ਆ, ਇਹਨਾਂ ਨੂੰ ਨਾ ਜ਼ਰਾ ਜੈਲ ਜੁਲ ਲਾ ਕੇ ਨਾ ਤੇ ਜ਼ਰਾ ਇਹ ਇਹਨਾਂ ਦੀ ਫਾਲ ਬਣੇ, ਤੁਰੇ ਇੰਜ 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 ਹੋਣ ਵਾਲ, ਇੰਜ ਇੰਜ।
ਹਾਂਜੀ। ਅਰੇ ਇੰਜ ਇੰਜ ਕਿੱਦਾਂ ਹੋਣਗੇ ਵੀ ਉਹ ਵਾਲ ਥੋੜੇ ਆ ਇਹਦਾ, ਹੁਣ ਮੈਂ ਕਿਹੜਾ ਸਪਾਈਕਸ ਬਣਾਦਾ ਇਹਦੇ?
ਨਹੀਂ, ਇਹ ਦੇਖੋ ਨਾ ਕੰਨਾਂ ਤੇ ਇਹ ਵੀ ਜ਼ਰਾ ਤੁਸੀਂ ਉਹ ਲਾ ਕੇ ਨਾ, ਤੁਹਾਡੇ ਕੋਲ ਹੁੰਦੀ ਹੈ ਜਿਹੜੀ ਉਹ ਜੈਲ ਸ਼ੈਲ, ਉਹ ਵੀ ਕੰਨ ਇਹਦੇ ਨਾ ਇੰਜ ਖਲੋਤੇ ਹੋਣ ਇੰਜ ਕਰਕੇ।
ਉਹ ਯਾਰ ਖਲੋਤੇ, ਉਹ ਜੈਲ ਜੁਲ ਨਹੀਂ ਹੁੰਦੀ ਸਾਡੇ ਕੋਲ ਤੇ ਭਾ ਜਨਰੇਟਰ ਆ, ਅਸੀਂ ਤੇ ਬਸ ਇਹਦਾ ਉਹ ਮਾੜੇ ਮੋਟੇ ਜਿਹੜੇ ਵਾਲ ਹੈਗੇ ਅਸੀਂ ਲਾ ਦਾਂਗੇ।
ਨਹੀਂ, ਇਹ ਨਾ ਸ਼ਾਦੀ ਵਾਸਤੇ ਤਿਆਰ ਕਰਨਾ ਅਸੀਂ, ਮੇਰੇ ਵੱਡੇ ਭਰਾ ਦਾ ਵਿਆਹ ਵਾ ਤੇ ਫਿਰ ਇਹ ਤੇ ਉਹਨੇ ਬਹਿ ਕੇ ਜਾਣਾ।
ਹੈਂ? ਨਹੀਂ, ਵਿਆਹ ਵੱਡੇ ਭਰਾ ਦਾ ਵਾ ਤੇ ਤਿਆਰੀ ਤੁਸੀਂ ਇਹਦੀ ਕਰਾਉਣ ਡਏ।
ਉਹ ਨਹੀਂ, ਇੱਥੇ ਬਹਿ ਕੇ ਜਾਣਾ ਉਹਨੇ, ਫਿਰ ਚੇਂਜਿੰਗ ਤਾਂ ਹੋਵੇ ਨਾ।
ਹਾਂਜੀ।
ਉਹ ਚੇਂਜ ਦੇਣਾ ਚਾਹੁੰਦੇ ਆ ਜੀ।
ਵਾਜੇ ਵਾਲੇ ਚੇਂਜ ਦਿੰਦੇ ਹੁੰਦੇ ਆ ਵੀ ਆ ਲਓ ਜੀ ਹਜ਼ਾਰ ਦੀ ਚੇਂਜ ਲੈ ਲਓ, ਤੁਸੀਂ ਆਪ ਹੀ ਚੇਂਜ ਦੇਣੀ।
ਉਹ ਨਹੀਂ, ਮਤਲਬ ਦੌਰ ਦੇ ਨਾਲ ਹੀ ਹੈ ਨਾ ਚੱਲਣਾ। ਪੈਟਰੋਲ ਹੋ ਗਿਆ ਬਹੁਤ ਮਹਿੰਗਾ ਭਾ ਗੋਗੇ, ਗੱਡੀਆਂ ਵਾਰੇ ਨਹੀਂ ਖਾਂਦੀਆਂ।
ਆਹੋ ਨਹੀਂ ਉਹ ਆ ਚਲੋ ਸਹੀ ਗੱਲ ਆ
ਤੇ ਇਹ ਦੇਖ ਲੈ, ਨਾਖੂਨ ਵੀ ਇਹਦੇ ਲਾਉਣੇ ਆ, ਇਹਦਾ ਮੂੰਹ ਵੀ ਫੇਰ ਇਹਦੇ ਆਪਣਾ ਕਰਨਾ ਹੈਗਾ। ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਆ, ਉਹ ਫੇਸ਼ੀਅਲ ਕਰਨਾ ਇਹਦਾ।
ਯਾਰ, ਉਹ ਆਪਣੇ ਭਰਾ ਨੂੰ ਲਿਆ, ਤੂੰ ਸਾਰਾ ਕੁਝ ਖੋਤੇ ਦਾ ਹੀ ਕਰਾਈ ਜਾਂਦਾ ਵਾ, ਉਹਦਾ ਕਰਾ ਕਿਸੇ ਕੋਲੋਂ ਫੇਸ਼ੀਅਲ।
ਨਹੀਂ, ਉਹ ਗਿਆ ਵਾ, ਇਧਰੋਂ ਮੈਂ ਜਾਣਾ, ਉਧਰੋਂ ਉਹਨੇ ਪਹੁੰਚ ਜਾਣਾ ਉਧਰੋਂ।
ਚਲੋ ਦੇਖ ਲੈਨੇ ਆ ਬਾਕੀ ਇਹ।
ਪੈਸੇ ਕਿੰਨੇ? ਪੈਸੇ ਮੁੱਕ ਲਾ, ਬਾਅਦ ਚ ਰਫੜ ਨਾ ਪਾਈ।
ਭਾਜੀ ਪੂਰੇ ਖੋਤੇ ਦਾ ਅਸੀਂ ਨਾ ਛੇ ਹਜ਼ਾਰ ਰੁਪਈਆ ਲੈਨੇ ਆ।
ਭਾਈ, ਖੋਤਾ ਹਾਫ ਵੀ ਹੁੰਦਾ, ਖੋਤਾ ਪੂਰਾ ਹੀ ਹੁੰਦਾ ਵਾ।
ਨਹੀਂ ਨਹੀਂ, ਵੀ ਜੇ ਫੁੱਲ ਕਰਾਉਣਾ ਵਾ ਤੇ ਫੇਰ ਅਸੀਂ ਛੇ ਹਜ਼ਾਰ ਰੁਪਈਆ ਲੈਣਾ ਵਾ।
ਤੇ ਕਿੰਨਾ ਕੁ ਟਾਈਮ ਲੱਗੇਗਾ?
ਟਾਈਮ ਕੋਈ ਘੰਟਾ ਕੁ ਲੱਗ ਜਾਣਾ ਵਾ।
ਨਹੀਂ, ਘੰਟਾ ਜ਼ਿਆਦਾ ਵਾ, ਘੱਟ ਟਾਈਮ 'ਚ ਕਰ ਦਿਓ, ਮੈਂ ਕਹਿੰਦਾ ਜਲਦੀ 'ਚ, ਕਿਉਂਕਿ ਅਸੀਂ ਜਾਣਾ ਵਾ, ਬਰਾਤ ਆ।
ਕੋਈ ਨਵਾਂ ਹੀ ਤੂੰ ਹਿਸਾਬ ਸੁਣਿਆ ਵਾ ਵੀ ਖੋਤਾ ਰੇਹੜੀ ਨਾਲ ਜਿਉਂਦੇ ਆ ਲੋਕ ਜਾਂ ਕਿਤੇ ਪੱਠਿਆਂ ਪੁੱਠਿਆਂ ਵਾਸਤੇ, ਤੇ ਤੁਸੀਂ ਆ ਕਹਿੰਦੇ ਆ ਕਿ ਭਰਾ ਨੂੰ ਵਿਆਹੁਣ ਜਾਣਾ ਵਾ।
ਨਹੀਂ ਜੀ, ਖੋਤੇ ਨਾਲ ਸਾਨੂੰ ਬੜੀ ਮੁਹੱਬਤ ਆ, ਇਹ ਸਮਝੋ ਸਾਡੇ ਘਰ ਦਾ ਅਫਰਾਦ ਹੀ ਆ। ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਖੋਤੇ ਮੁੰਦੇ ਆ?
ਤੁਹਾਨੂੰ ਕਿੰਨੀ ਦੇਰ ਹੋ ਗਈ ਖੋਤਿਆਂ 'ਚ ਰਹਿੰਦੇ ਆ?
ਨਹੀਂ, ਅਸੀਂ ਤਾਂ ਲਿਆ ਵਾ, ਥੋੜੇ ਦਿਨ ਹੀ ਹੋਏ ਆ। ਆਹ ਜਦੋਂ ਪੈਟਰੋਲ ਨਹੀਂ ਮਹਿੰਗਾ ਹੋਇਆ, ਉਦੋਂ ਫਿਰ ਮੈਂ ਖੋਤਾ ਲੈ ਲਿਆ।
ਮੈਂ ਪਹਿਲਾ ਹੀ ਬੰਦਾ ਦੇਖਿਆ ਜਿਹੜਾ ਖੋਤਾ ਫੈਮਿਲੀ ਤੋਂ ਬਿਲੋਂਗ ਕਰਦਾ ਵਾ।
ਨਹੀਂ ਭਾਜੀ, ਪਤਾ ਕੀ ਹੈ,
ਭਾਈ ਲੋਕੀ ਲੈਮੋਜ਼ੀਨ ਕਰਾਉਂਦੇ ਆ, ਕੋਈ ਕਹਿੰਦਾ ਮੈਂ ਫਾਰਚੂਨਰ ਕਰਾਉਣੀ ਆ ਭਰਾ ਵਾਸਤੇ।
ਕਰਾਉਣਾ ਲੋਕਾਂ ਕੋਲ ਤਾਂ ਵਾਧੂ ਪੈਸਾ ਆਇਆ ਭਾਈ, ਆਪਣੀ ਔਕਾਤ ਨਾਲ ਹੀ ਚੱਲਣਾ ਬੰਦੇ ਨੇ।
ਤੁਹਾਡੀ ਔਕਾਤ ਖੋਤੇ ਤੋਂ ਬਾਅਦ ਮੁੱਕ ਜਾਂਦੀ ਆ?
ਨਹੀਂ, ਮਤਲਬ ਖੋਤਾ ਠੀਕ ਆ ਨਾ ਵਿਚਾਰਾ, ਚਲੋ ਪੱਠੇ ਪੁੱਠੇ ਖਾ ਕੇ ਇਹਨੇ ਬੋਲਣਾ ਤੇ ਨਹੀਂ, ਨਾ ਇਹਦਾ ਚਲਾਨ ਹੋਣਾ, ਆਰਾਮ ਨਾਲ ਇੱਥੇ ਬਹਿ ਕੇ ਚਲਾ ਜਾਏਗਾ ਅਗਲਾ।
ਵੀ ਆਰਾਮ ਨਾਲ ਕਿੱਦਾਂ ਚਲੇ ਜਾਏਗਾ? ਕਿੰਨਾ ਕੁ ਸਫ਼ਰ ਆ?
ਇੱਥੋਂ ਜਾਣਾ ਆਪਣਾ ਧਰਮਪੁਰੇ ਬਰਾਤ, ਮਾਰਕੀ ਕਰਾਈ ਅੱਗੋਂ ਉਹਨਾਂ ਨੇ।
ਅੱਛਾ, ਧਰਮਪੁਰੇ। ਤੇ ਰਾਹ 'ਚ ਖੋਤੇ ਨੂੰ ਸਟੇ ਵੀ ਕਰਾਉਂਗਾ ਕਿਤੇ?
ਆਹੋ, ਕਿਤੇ ਕੋਈ ਪਾਣੀ ਪੂਣੀ ਪਿਆ ਦਿਆਂਗੇ।
ਆ ਖਾਨ ਹੋਟਲ ਤੇ ਖਲੋ ਕੇ ਪੱਠੇ ਖਵਾਇਓ ਇਹਨੂੰ।
ਨਹੀਂ, ਜਿੱਥੇ ਉਹ ਸਾਰੀ ਬਰਾਤ ਨੂੰ ਰੋਟੀ ਦੇਣੀ ਤੇ ਕੋਈ ਖੋਤੇ ਨੂੰ ਭੋਰਾ ਪੱਠੇ ਪਾ ਦੇਣਗੇ, ਕਿਹੜਾ ਰੌਲਾ ਐਡਾ। ਕਿੰਨੀ ਦੇਰ ਹੋ ਗਈ ਤੁਹਾਨੂੰ ਖੋਤੇ ਖੋਤਿਆਂ ਦਾ ਕੰਮ ਕਰਦੇ ਆ?
ਪੱਚੀ ਸਾਲ ਹੋ ਗਏ ਭਾਜੀ ਇਹ ਕੰਮ ਕਰਦਾ।
ਤੇ ਇਨਸਾਨ ਨਹੀਂ ਬਣੇ ਤੁਸੀਂ?
ਹੈਲੋ,
ਨਹੀਂ, ਮੈਂ ਕਿਹਾ ਮਤਲਬ ਖੋਤਿਆਂ ਦਾ ਹੀ ਕੰਮ ਕਰ ਰਹੇ। ਤੇ ਆਹ ਕੀ ਹੈ ਭਾਜੀ?
ਇਹ ਭਾਈ ਜਨਰੇਟਰ ਆ, ਉਹ ਹੁਣ ਮਸ਼ੀਨ ਵਾਲਾ ਕੰਮ ਜਿਹੜਾ ਨਾ ਹੱਥ ਵਾਲਾ, ਉਹ ਖਤਮ ਹੋ ਗਿਆ।
ਹਾਂ, ਤੇ ਖੋਤਾ ਜਨਰੇਟਰ ਤੇ ਕਰਨਾ ਤੁਸੀਂ?
ਉਹ ਖੋਤਾ ਨਹੀਂ ਜਨਰੇਟਰ ਤੇ ਕਰਨਾ ਭਾ, ਜਨਰੇਟਰ ਚਲਾ ਕੇ ਵਾਲ ਇਹਦੇ ਨਾਲ ਲਾਈ ਦੇ।
ਹਾਂ, ਉਹ ਨਹੀਂ ਭਾਈ, ਉਹ ਹੈਂਡਮੇਡ ਵਾਲੀ ਮਸ਼ੀਨ ਚਾਹੀਦੀ ਹੈ, ਇਹਦੇ ਨਾਲ ਤੇ ਖੋਤਾ ਡਰ ਜਾਣਾ, ਦੌੜ ਜਾਣਾ ਹੈ।
ਯਾਰ ਏਡਾ ਕਿਹੜਾ ਡਰਪੋਕ ਖੋਤਾ ਲੈ ਆਇਆ ਵਾ ਵੀ ਤੂੰ ਡਰ ਜਾਣਾ।
ਲੈ ਖੋਤੇ ਖੋਤੇ ਨੇ ਜੰਗਾਂ ਲੜੀਆਂ ਵਾ ਵੀ ਉਹ ਡਰਾ, ਇਹ ਖੋਤੇ ਦਾ ਨਾਂ ਕਿਹੜਾ ਸ਼ੇਰ ਖਾਂ ਵਾ।
ਤੁਸੀਂ ਆ ਕਰ ਦਿਓ ਭਾਜੀ, ਮੈਂ ਫੜ ਕੇ ਰੱਖਣਾ ਵਾ। ਹੈਂ, ਦੇਖ ਲਓ, ਆਹ ਵਾਲ ਜਿਹੜੇ ਨਾ ਇਹਦੇ ਅੱਧੇ ਇੱਧਰ ਡਿੱਗਣ, ਅੱਧੇ ਇੱਧਰ।
ਉਹ ਯਾਰ ਵਾਲ ਹੈ ਹੀ ਓਨੇ ਕਾ, ਮੈਂ ਹੁਣ ਕੱਟ ਕੇ ਸੁੱਟਦਾ ਅੱਧੇ ਅੱਧੇ ਇੱਧਰ, ਹੈ ਹੀ ਥੋੜੇ ਆ ਤੂੰ ਤੇ।
ਨਹੀਂ ਨਹੀਂ, ਗਰਮੀ ਆ ਨਾ, ਆਪ ਹੀ ਮੈਂ ਕਹਿੰਦਾ ਛੋਟੇ ਜ਼ਰਾ ਸਾਈਡਾਂ ਤੋਂ ਇੰਜ ਕਰ ਦਿਓ, ਇੰਜ ਪਿਆਲਾ ਕਟਿੰਗ ਕਰ ਦਿਓ ਇਹਦੀ।
ਹੈਂ ਯਾਰ ਤੂੰ ਤੇ ਐ ਜਿਵੇਂ ਨਿੱਕਾ ਮੁੰਡਾ ਲੈ ਕੇ ਆਇਆ ਆਪਣਾ ਵੀ ਪਿਆਲਾ ਕਟਿੰਗ ਕਰ ਦੋ ਇਹਦੀ।
ਭਾਜੀ ਪਤਾ ਕੀ ਹੈ, ਮਹਿੰਗਾਈ ਬਹੁਤ ਆ, ਇਹ ਚਲਾਉਣਾ ਨਾ, ਨਹੀਂ ਤੇ ਇਹਨੇ ਦੌੜ ਜਾਣਾ ਜੇ।
ਹੈਂ ਜੀ?
ਹਾਂ।
ਤੇ ਫੇਰ ਭਾਜੀ ਇਹਦੇ ਵਾਲ ਕਿੱਦਾਂ ਲਾਉਣੇ ਆ ਅਸੀਂ? ਇਹ ਸੁੱਤੇ ਪਏ ਦੇ ਲਾ ਦਈਏ ਇਹਦੇ ਨੂੰ, ਘਰ ਆ ਜਾਂਗੇ ਫਿਰ।
ਯਾਰ ਮੈਂ ਪਹਿਲੀ ਵਾਰੀ ਵੇਖਿਆ ਵੀ ਖੋਤਾ ਯਾਰ, ਇਹਦੇ ਨਾਲ ਜਨਰੇਟਰ ਨਾਲ ਮਤਲਬ ਤੁਸੀਂ ਕਰਨੀ ਕਟਿੰਗ ਇਹਦੀ।
ਉਹ ਭਾਈ ਉਹ ਜਦੀਦ ਦੌਰ ਹੋ ਗਿਆ ਵਾ, ਉਹਦੇ ਤੇ ਹੱਥ ਵਾਲੀ ਤੇ ਟਾਈਮ ਬਹੁਤ ਲੱਗਦਾ ਵਾ।
ਨਹੀਂ ਨਹੀਂ, ਹੈਂਡਮੇਡ ਚਾਹੀਦਾ ਮੈਨੂੰ ਕੰਮ ਸਾਰਾ।
ਯਾਰ ਹੈਂਡਮੇਡ ਤੇ ਐ ਵਾ ਜਿਵੇਂ ਨਰੋਜ਼ੀ ਜੁੱਤੀ ਬਣਾਉਣੀ ਆ ਤੂੰ।
ਇਹਦੇ ਮੂੰਹ ਤੇ ਵੀ ਸ਼ਾਵਰ ਸ਼ੂਵਰ ਮਾਰੋ ਜ਼ਰਾ ਗਿੱਲ।
ਕੁਹਾਟੀ ਚੱਪਲ ਬਣਵਾਉਣ ਆਇਆ ਹੈਂਡਮੇਡ। ਇਹ ਭਾਈ ਇਹਦੇ ਨਾਲ ਹੀ ਹੁੰਦਾ, ਜਨਰੇਟਰ ਨਾਲ ਹੀ ਕਰਨਾ ਵਾ ਅਸੀਂ।
ਅੱਛਾ, ਖੋਤਾ ਨਾ ਕਲੀਨ ਸ਼ੇਵ ਕਰ ਦੇਣਾ ਤੂੰ। ਹੈਂ?
ਹੈਂ ਜੀ?
ਕੀ
ਯਾਰ ਤੂੰ ਖੋਤਾ ਵਾ ਕਿ ਫਿਲਮ ਦਾ ਹੀਰੋ ਲੈ ਆਇਆ ਵਾ ਇਹਦੀ?
ਕਿਉਂ?
ਇਹਦੀ ਕਲੀਨ ਸ਼ੇਵ ਕਰਨੀ ਆ। ਕਿਹੜੀ ਕਲੀਨ ਸ਼ੇਵ ਉਹਦੀ ਮੈਂ ਕਿੱਥੋਂ ਕਰਦਾ?
ਨਹੀਂ, ਕੋਈ ਨਵੇਂ ਡਿਜ਼ਾਈਨ 'ਚ ਕਟਿੰਗ ਨਹੀਂ ਆਈ ਤੁਹਾਡੇ ਕੋਲ? ਵਿਖਾਓ ਜ਼ਰਾ।
ਯਾਰ ਤੂੰ ਸਾਦਕ ਸਲੂਨ ਤੇ ਆਇਆ ਵਾ ਜਾਂ ਸਿਕੰਦਰ ਸਲੂਨ ਤੇ ਆਇਆ, ਤੈਨੂੰ ਮੈਂ ਦਿਖਾਵਾਂ ਵੀ ਆ ਭਾਈ ਆਹ ਕਟਿੰਗਾਂ ਵਾ, ਦੇਖ ਲੈ ਇਹ ਚੋਂ।
ਨਹੀਂ ਹੁੰਦਾ ਹੀ ਆ ਨਾ, ਉੱਥੇ ਸਲੂਨ ਤੇ ਜਾਈਏ ਦਿਖਾਉਂਦੇ ਹੀ ਆ ਅਗਲੇ, ਭਾਜੀ ਇਹ ਕਰਨੀ ਇਹ ਕਰਨੀ।
ਨਹੀਂ ਭਾਜੀ ਇਹਨੂੰ ਮੈਂ
ਦੇਖ ਲਓ, ਉੱਤੇ ਬਹਿ ਕੇ ਦੇਖ ਲਓ।
ਤੇ ਬਹਿ ਕੇ ਮੈਂ ਉਹਨੂੰ ਕਹਦਾ ਦੇਖਣਾ, ਮੈਂ ਤੇ ਦੇਖਣਾ ਵੀ ਵਾਲ ਮਸ਼ੀਨ ਚ ਆਉਂਦੇ ਵੀ ਆ ਕਿ ਨਹੀਂ ਆਉਂਦੇ।
ਨਹੀਂ ਆ ਜਾਣੇ ਭਾਜੀ, ਆ ਜਾਣੇ ਆ, ਦੇਖੋ। ਅੱਛਾ, ਇੱਧਰ ਲਿਖਣਾ ਵਾ welcome ਤੇ ਇੱਧਰ ਲਿਖਣਾ ਸ਼ਾਦੀ ਮੁਬਾਰਕ।
ਹੈ ਜੀ?
Welcome ਤੇ ਸ਼ਾਦੀ ਮੁਬਾਰਕ।
ਇਹ ਤੁਸੀਂ ਖੋਤਾ ਕਰਨਾ ਚਾਹੁੰਦੇ ਆ ਜੀ?
ਕਿੱਥੇ?
ਹਾਂ, ਉਹ ਉਹ ਅਕਲ ਨੂੰ ਹੱਥ ਮਾਰ, ਅੱਗੇ ਲਾਹੌਰ ਵਾਲਿਆਂ ਨੂੰ ਖੋਤਾ ਖਵਾ ਖਵਾ ਬੁਰਾ ਹਾਲ ਕੀਤਾ, ਉੱਤੋਂ ਤੂੰ ਇੱਥੇ ਲਿਖਾਉਣ ਡਿਆ ਸ਼ਾਦੀ ਮੁਬਾਰਕ ਤੇ।
ਉਹ ਨਹੀਂ, ਵਿਆਹ ਵਾਲਾ ਲੱਗੇ ਤੇ ਸਹੀ। ਆ ਖੋਤੇ ਦੇ ਨਾ ਪੈਰ ਬਹੁਤ ਗੰਦੇ ਹੋਏ, ਇਹਦਾ ਨਾ ਉਹ ਕੀ ਕਹਿੰਦੇ ਹੁੰਦੇ, ਪੈਡੀ ਕੇਅਰ ਕਿ ਮੈਡੀਕੇਅਰ, ਪੈਡੀ ਕੇਅਰ।
ਉਹ ਭਾਈ ਖੋਤੇ ਦਾ ਨਹੀਂ ਹੁੰਦਾ, ਉਹ ਤੇ ਬੁੜੀਆਂ ਸਲੂਨ ਤੋਂ ਕਰਾਉਂਦੀਆਂ। ਤੂੰ ਕਿੰਨੇ ਤੈਨੂੰ ਦੱਸਤਾ ਇਹ ਵੀ?
ਯਾਰ ਖੋਤਾ ਵੀ ਇਨਸਾਨ ਹੀ ਆ,
ਹੈਂ ਫੇ ਤੂੰ ਹੀ ਆਓ,
ਉਹ ਜਾਨ ਨਹੀਂ ਖੋਤੇ 'ਚ,
ਖੋਤੇ 'ਚ ਵੀ ਜਾਨ ਆ, ਲੇਕਿਨ
ਉਹਦਾ ਨਹੀਂ ਦਿਲ ਕਰਦਾ ਫੈਸ਼ਨ ਕਰਨ ਨੂੰ, ਬੰਦੇ ਕਰ ਸਕਦੇ ਆ।
ਉਹਦੇ ਨਾਲੋਂ ਬਹੁਤਾ ਤੇ ਤੇਰਾ ਦਿਲ ਕਰਨ ਡਿਆ ਫੈਸ਼ਨ ਕਰਨ ਨੂੰ।
ਬਸ ਚਲੋ ਇੱਧਰ ਤੇ ਲਿਖੋ ਨਾ ਈਦ ਮੁਬਾਰਕ ਤੇ welcome.
ਉਹ ਭਾਈ ਅਸੀਂ ਕਦ ਨਾਲ ਲਿਖ ਦਈਏ, ਇਸ ਤੇ ਸਿਰਫ ਵਾਲ ਲਾਉਣੇ ਆ ਇਹਦੇ, welcome ਵੁਲਕਮ।
ਨਹੀਂ, ਉਹ ਕਹਿੰਦੇ ਉਹ ਮਸ਼ੀਨ ਨਾਲ ਲਿਖ ਦਿੰਦੇ ਇੰਜ ਕਰਕੇ। ਇੱਥੇ ਗਰਦਨ ਤੇ ਨਾ ਟੈਟੂ ਵੀ ਬਣਾਉਣਾ ਇਹਦੇ ਇੰਜ ਕਰਕੇ ਇੰਜ।
ਜਿੰਮ ਜਾਂਦਾ ਏ ਵੀ ਇਹਨੇ ਡੌਲੇ ਦਿਖਾਉਣੇ ਆ ਟੈਟੂ ਵਾਲੇ।
ਨਹੀਂ, ਦੌੜਦਾ ਬਹੁਤ ਵਧੀਆ, ਫਸਟ ਆਉਂਦਾ ਹਰ ਵਾਰੀ। ਇਹਦੇ ਨਾਲ ਭਾਵੇਂ ਦੌੜ ਕੇ ਦੇਖ ਲੈ।
ਤੇਰੇ ਨਾਲ ਹੀ ਦੇਖ ਲੈਣਾ ਵਾ, ਤੂੰ ਵੀ ਖੋਤਾ ਹੀ ਆ ਜਿੱਦਾਂ ਦੀਆਂ ਗੱਲਾਂ ਕਰਨ ਡਿਆ।
ਨਹੀਂ ਆ, ਮੈਂ ਤੁਹਾਨੂੰ ਘੁਮਾ ਕੇ ਵੀ ਦਿਖਾ ਦੇਣਾ, ਵੇਖ ਲਓ।
ਚੰਗਾ ਖੋਤਾ ਹੈ।
ਚੱਲ ਮੈਨੂੰ ਕਿਉਂ ਐਵੇਂ ਚੱਕਰ ਦਵਾਉਣਾ ਵਾ, ਇਹਨੂੰ ਖਲੋ- ਖਲੋਤਾ ਰਹਿਣ ਦੇ।
ਜਿੰਮੀ, ਜਿੰਮੀ।
ਲੈ ਜਿੰਮੀ, ਉਹ ਐਡਾ ਕੁੱਤਾ ਰੱਖਿਆ ਤੂੰ ਜਿੰਮੀ।
ਉਹ ਜਿੰਮੀ ਉਹਦਾ ਨਾਮ ਮੈਂ ਰੱਖਿਆ ਪਿਆਰ ਨਾਲ, ਜੋ ਮਰਜ਼ੀ ਰੱਖ ਲਓ।
ਚਲੋ ਭਾਈ, ਫਿਰ ਇਹਦਾ ਕੋਈ ਹਲਕਿਆ ਜਿਹਾ ਕ-
ਭਾਜੀ, ਇਹਦੇ ਨਾਲ ਮਸ਼ੀਨ ਨਾਲ ਇਹ ਇਸ ਨਾਲ ਨਹੀਂ ਮੈਂ ਕਰਾਉਣਾ। ਉਹ ਕਿੱਥੇ ਹੈ ਥੈਲਾ ਜਿਹਾ ਤੁਹਾਡਾ ਹੁੰਦਾ ਰਹੀ ਉਹ ਸਮਾਨ ਸਾਰਾ ਆ ਜਿਹਦੇ ਨਾਲ ਤੁਸੀਂ ਆ ਉੱਨ ਲਾਉਂਦੇ ਆ ਜਿਹੜੀ?
ਆਹੋ, ਲਾਉਂਦੇ ਆ, ਲੇਕਿਨ ਉਹ ਭਾਜੀ ਇਹਦੇ ਨਾਲ ਹੀ ਲੱਥਦੀ ਆ, ਜਨਰੇਟਰ ਨਾਲ ਹੀ। ਉਹ ਹੁਣ ਹੈਂਡਮੇਡ ਨਹੀਂ ਹੁੰਦਾ ਕੰਮ।
ਲੇਕਿਨ ਇਹਦੇ ਜਿਹੜੇ ਵਾਲ ਲਾਉਣੇ ਆ ਨਾ, ਤੂੰ ਮੈਨੂੰ ਪਾ ਕੇ ਦੇ ਦੇਣੇ ਆ, ਮਤਲਬ ਲਿਫਾਫੇ 'ਚ ਮੈਂ ਉਹਦਾ ਸਰਾਣਾ ਬਣਾਉਣਾ।
ਉਹ ਖੋਤਾ ਵਾ ਕਿ ਵੱਡੇ ਮੁੰਡੇ ਦੀ ਝੰਡ ਲਵਾਉਣ ਡਿਆ ਵੀ ਤੂੰ ਟਰੰਕ 'ਚ ਰੱਖਣੀ ਹੈ?
ਯਾਰ, ਖੁਦਾ ਦਾ ਨਾਂ, ਇਹਦੇ ਵਾਲ ਨਹੀਂ ਲੱਥਣੇ?
ਹਾਂ। ਲੱਥਣੇ ਆ।
ਅੱਛਾ, ਤੂੰ ਕਿਹਦੇ ਕੋਲ ਕਰਾਏ ਆ?
ਉਹ ਅਕਲ ਕਰ ਓਏ, ਹੈਲੋ।
ਚੱਲ ਬਾਬਾ ਗੋਗੇ, ਕਰ ਦੇ ਯਾਰ, ਤੇਰੀ ਮਿਹਰਬਾਨੀ। ਮੈਂ ਫੜ ਕੇ ਰੱਖਣਾ, ਬਹੁਤ ਸ਼ਰੀਫ ਖੋਤਾ, ਯਕੀਨ ਕਰ। ਮਹੱਲੇ ਚ ਅੱਜ ਤੱਕ ਇਹਨੇ ਕਿਸੇ ਨੂੰ ਲੱਤ ਨਹੀਂ ਮਾਰੀ।
ਐਡਾ ਸ਼ਰੀਫ ਆ?
ਹਾਂ, ਭੁੱਖਾ ਵੀ ਖਲੋਤਾ, ਕਦੀ ਨਹੀਂ ਇਹਨੇ ਐ ਕੀਤਾ, ਕਦੀ ਨਹੀਂ ਕੀਤਾ, ਯਕੀਨ ਕਰ, ਸ਼ਰੀਫ ਖੋਤਾ।
ਜਦੋਂ ਤੁਸੀਂ ਉਹਨੂੰ ਕੁਝ ਪਾਉਣਾ ਹੀ ਨਹੀਂਗਾ ਤੇ ਉਹਨੇ ਵਿਚਾਰੀ ਦੀ ਆਵਾਜ਼ ਕਿੱਥੋਂ ਨਿਕਲਣੀ ਹੈ?
ਉਹ ਪਾਉਣਾ ਨਹੀਂ, ਮੈਂ ਕਿਤੇ ਕੰਮ ਤੇ ਪਾਉਣਾ ਉਹਨੂੰ? ਉਹੀ ਹੁੰਦਾ ਫੱਕ, ਤੂੜੀ, ਦਾਣਾ, ਪੱਠਾ ਦਈਦਾ ਹੀ ਆ ਉਹਦੇ ਤੇ। ਅੱਛਾ, ਇਹਦੇ ਨਾਲ ਜ਼ਖਮ ਜਿਹਾ ਹੋ ਗਿਆ, ਇਹ ਨਾ ਨਜ਼ਰ ਆਵੇ, ਇਹਨੂੰ ਮੈਂ ਲੁਕਾਉਣਾ ਹੀ ਕਿਸੇ ਤਰੀਕੇ ਨਾਲ।
ਪਹਿਲਾਂ ਇਹਨੂੰ ਮੈਂ ਹਸਪਤਾਲ ਲੈ ਜਾ, ਇੱਥੇ ਪੱਟੀਆਂ ਪੁੱਟੀਆਂ ਕਰਾ ਲਾਂ ਇੱਥੇ।
ਨਹੀਂ, ਉਹ ਤਾਂ ਠੀਕ ਆ।
ਤੇ ਤੂੰ ਜ਼ਾਲਮ ਨਾ ਨਾ ਬਣ, ਖੋਤੇ ਨੂੰ ਇੱਥੇ ਸੋਟੀਆਂ ਮਾਰਦੇ ਹੋ ਤੁਸੀਂ, ਬਦਤਮੀਜ਼ੀ ਨਾਲ ਚਲਾਉਂਦੇ ਹੋ ਤੇ ਜ਼ਖਮ ਤੇ ਬਣਨਾ ਹੀ ਆ ਉਹਦਾ।
ਯਾਰ, ਸਾਡੀ ਫੈਮਿਲੀ ਆਉਣੀ ਆ, ਜਿੰਨੇ ਹਾਰ ਲਾੜੇ ਨੂੰ ਪੈਣੇ ਉਨੇ ਹੀ ਇਹਨੂੰ ਪੈਣੇ ਆ।
ਹੈਂ?
ਤੂੰ ਤੇ ਗੱਲਾਂ ਕਰਨ ਦੇ ਆ।
ਨਵੀਂ ਫੈਮਿਲੀ ਆ ਤੁਹਾਡੀ ਜਿਹੜੀ ਖੋਤਿਆਂ ਨੂੰ ਵੀ ਹਾਰ ਪਾਉਂਦੀ ਆ।
ਪਾਉਂਦੇ ਆ ਅਗਲੇ, ਸਾਡੇ 'ਚ ਰਿਵਾਜ ਆ, ਤੁਹਾਡੇ 'ਚ ਨਹੀਂ ਹੋਏਗਾ।
ਛੇ ਹਜ਼ਾਰ ਰੁਪਿਆ ਭਾਈ ਲੱਗਣਾ ਇਹਦਾ।
ਉਹ ਛੇ ਹਜ਼ਾਰ ਕਾਹਦਾ ਭਾਜੀ?
ਹਾਂ।
ਖੋਤਾ ਵਾ।
ਤੇ ਖੋਤੇ ਦਾ ਹੀ ਮੰਗਣ ਦਿਆਂ ਵਾਂ।
ਨਹੀਂ, ਛੇ ਹਜ਼ਾਰ ਜ਼ਿਆਦਾ ਭਾਜੀ।
ਉਹ ਭਾਈ, ਡਾਲਰ ਤੇ ਦੇਖੋ ਕਿੰਨਾ ਮਹਿੰਗਾ ਹੋ ਗਿਆ।
ਉਹ ਮੈਂ ਜੋ ਬਾਈਡਨ ਕੋਲ ਆਇਆ ਖੋਤਾ ਮਨਵਾਉਣ ਵਾਸਤੇ? ਅਮਰੀਕਾ 'ਚ ਆਇਆ ਖੋਤਾ ਲੈ ਕੇ ਮੈਂ?
ਉਹ ਭਾਈ ਫਿਰ
ਖੋਤੇ ਵਾਲੇ ਵੀ ਦੱਸੋ ਦੱਸਣ ਦਾ ਜੀ, ਡਾਲਰ ਬਹੁਤ ਉੱਤੇ ਚਲਾ ਗਿਆ, ਦੱਸੋ।
ਉਹ ਭਾਈ, ਡਾਲਰ ਜਦੋਂ ਉੱਤੇ ਜਾਂਦਾ ਵਾ, ਥੱਲੇ ਤੱਕ ਜਿਹੜਾ ਵਾ ਉਹ ਫਰਕ ਪੈਂਦਾ ਵਾ, ਮਹਿੰਗਾਈ ਹੁੰਦੀ, ਤੈਨੂੰ ਪਤਾ ਇਸ ਗੱਲ ਦਾ?
ਹੁਣ ਮੈਂ ਤੈਨੂੰ ਡਾਲਰਾਂ 'ਚ ਪੈਸੇ ਦੇਣੇ ਜਾਂ ਰੁਪਈਆਂ 'ਚ?
ਦੇਖ ਲਓ, ਮੇਰੇ ਵੱਲੋਂ ਭਾਵੇਂ ਪੌਂਡਾਂ 'ਚ ਦੇ ਦਿਓ, ਪੈਸੇ ਤੇ ਦੇਣੇ ਹੀ ਪੈਣੇ ਆ।
ਚਲੋ ਕੰਮ ਤਾਂ ਸ਼ੁਰੂ ਕਰੋ, ਇਹਦਾ ਤੇ ਬਹਿਸ ਕਰਦੇ ਰਵਾਂਗੇ, ਸ਼ੁਰੂ ਤੇ ਕਰੋ, ਬਿਸਮਿਲ੍ਲਾ ਤੇ ਕਰੋ।
ਆ ਇਹਦੀਆਂ ਲਵਾਓ ਘੰਟੀ ਘੁੰਟੀ ਤੇ ਲਾਓ ਨਾ।
ਇਹ ਨਹੀਂ ਲਾਉਣੀਆਂ, ਇਹ ਤੇ ਇਹ ਤੇ ਲਾਤੀਆਂ ਤੇ ਇਹ ਤੇ ਭੂਤਰ ਜਾਏਗਾ।
ਆ ਆ ਵਜਾ ਕੇ ਮੰਨਤ ਮੰਗ- ਮੰਨਦੇ ਹੋ ਐ ਕਰਕੇ?
ਨਹੀਂ, ਇਹ ਜਦੋਂ ਤੁਰਦਾ ਨਾ ਉਦੋਂ ਹੁੰਦੀ ਟਨ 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 ਟਨ, ਬੜਾ ਮਜ਼ਾ ਹੁੰਦਾ, ਬੱਚੇ ਹੱਸਦੇ ਫਿਰ।
ਇਕੱਠੇ ਹੀ ਤੁਰਦੇ ਆ ਇਦਾਂ।
ਤੇ ਕਰੋ ਸ਼ੁਰੂ ਕੰਮ ਬਾਬਾ ਗੋਗਾ ਜੀ।
ਬਸ ਆ ਮੇਰਾ ਸ਼ਾਗਿਰਦ ਇੱਕ ਗਿਆ ਵਾ, ਘਰ ਵੀ ਗਾਹਕ ਆਉਂਦੇ ਆ ਨਾ, ਅਸੀਂ ਆਨਲਾਈਨ ਵੀ ਖੋਤੇ ਮੁੰਨਦੇ ਆ।
ਹੈਂ?
ਉਹ ਸਾਨੂੰ ਇੱਥੇ ਮੋਬਾਈਲ ਤੇ ਆ ਜਾਂਦੇ ਆ ਵੀ ਭਾਈ ਘਰ।
ਤੁਹਾਡੀ ਵੈਬਸਾਈਟ ਵੀ ਬਣੀ ਹੈ ਨਾ?
ਹਾਂ, ਵੈਬਸਾਈਟ ਵੀ ਬਣੀ ਆ।
ਉਹ ਡੀਪੀ ਤੇ ਮਤਲਬ ਧੜ ਤੁਹਾਡਾ ਤੇ ਮੂੰਹ ਖੋਤੇ ਦਾ ਲੱਗਾ।
ਹੈਲੋ, ਅਸੀਂ ਵੈਬਸਾਈਟ ਦਿੱਤੀ ਆ ਗੋਗਾ ਖੋਤਾ ਡਾਟ ਕਾਮ।
ਗੋਗਾ ਖੋਤਾ ਗੋ ਡਾਟ ਕਾਮ।
ਉਹ ਬਾਬਾ ਦੇਣਾ ਪੈਂਦਾ ਨਾ, ਜਦ ਦੱਸਾਂਗੇ ਤੇ ਫੇਰ ਹੀ ਲੋਕਾਂ ਨੂੰ ਪਤਾ ਲੱਗੂਗਾ।
ਇਹ ਬਾਬਾ, ਇਹ ਨੱਚਦਾ ਵੀ ਬੜਾ ਹੀ ਐ ਵਿਆਹ ਦੇ ਉੱਤੇ, ਐ ਐ ਐ ਐ ਐ ਨੱਚਦਾ ਹੀ ਇਹ।
ਹੈਂ? ਕਿਹੜੀ ਬਰਾਦਰੀ ਆਪਣੀ?
ਰਹਿਮਾਨੀ।
ਹਾਂਜੀ।
ਹਾਂਜੀ, ਚਲੋ ਕਰੋ।
ਮੇਰਾ ਸ਼ਗਿਰਦ ਉਹ ਆ ਹੀ ਗਿਆ, ਹਮਜ਼ਾ।
ਹਮਜ਼ਾ ਇਹ ਕੀ ਕਰਦਾ ਜੀ?
ਇਹ ਸ਼ਗਿਰਦ ਆ ਆਪਣਾ।
ਇਹ ਖੋਤੇ ਦੀਆਂ ਲੱਤਾਂ ਫੜ ਕੇ ਰੱਖਦਾ?
ਨਹੀਂ ਨਹੀਂ, ਉਹ ਚੱਲ ਯਾਰ ਪੁੱਤ, ਕਰ ਆਪਣਾ ਜਨਰੇਟਰ ਸਟਾਰਟ ਕਰ।
ਹਮਜ਼ਾ ਸਾਰੇ ਪੈਸੇ, ਹਮਜ਼ਾ ਨੇ ਤੇ ਸਾਰੇ ਪੈਸਿਆਂ ਦੀ ਕਢਾਈ ਕਰਵਾ ਲਈ ਐ ਇੱਥੇ, ਵੇਖ ਤੇ ਸਹੀ।
ਕੰਮ ਆਇਆ। ਆ ਬਸ ਤੈਨੂੰ ਪਤਾ ਮੁੰਡੇ ਫੈਸ਼ਨ ਵਾਲੇ ਅੱਜ ਕੱਲ।
ਹਮਜ਼ਾ ਛੇ ਹਜ਼ਾਰ ਮੰਗ ਰਿਹਾ ਬਾਬਾ ਜੀ, ਇਹਨੂੰ ਕਰੋ ਤੇ ਸਹੀ ਸਟਾਰਟ।
ਸਟਾਰਟ ਕਰ ਯਾਰ।
ਬਾਬਾ ਜੀ ਫੜ ਕੇ ਰੱਖੋ। ਉਹ ਬਾਬਾ ਜੀ ਦਾ ਕੀ ਨਾਂ ਹੈਗਾ?
ਬਾਬਾ ਦਿਲਾਵਰ।
ਬਾਬਾ ਦਿਲਾਵਰ ਵੀ ਸੀਨੀਅਰ ਆ।
ਆਹੋ, ਇਹ ਬਸ ਹੁਣ ਰਿਟਾਇਰ ਹੋ ਗਿਆ ਖੋਤੇ ਮੁੰਨ ਮੁੰਨ ਨਾ। ਇਹਦੀ ਹੁਣ ਪੈਨਸ਼ਨ ਲੱਗ ਗਈ ਸਮਝੋ।
ਰਿਟਾਇਰ ਰਿਟਾਇਰ ਹੋ ਗਿਆ ਬਾਬਾ। ਇਹਦੇ ਵਾਲ ਨਾ ਅੱਖਾਂ 'ਚ ਪੈਂਦੇ ਸੀ, ਅੱਖਾਂ 'ਚ। ਓ ਭਾਈ ਇਹ ਬੰਦ ਕਰੋ।
ਉਹ ਆ ਜਾਏਗਾ।
ਓ ਯਾਰ ਬੰਦ ਕਰ ਭਾਈ, ਹੈਲੋ।
ਹਮਜ਼ਾ ਕਰੀ ਯਾਰ, ਬੰਦ ਕਰੀ ਜ਼ਰਾ।
ਯਾਰ ਇਹ ਇੱਧਰ ਕੌਣ? ਉਹਦੇ ਖੋਤਾ ਤੇ ਜਾਨਵਰ, ਉਹ ਤੇ ਦੌੜ ਜਾਏਗਾ ਵਿਚਾਰਾ ਡਰ ਕੇ ਹੀ।
ਉਹ ਯਾਰ ਤੈਨੂੰ ਕੀ ਇਸ ਗੱਲ ਨਾਲ, ਖੋਤਾ ਅਸੀਂ ਮੰਨਣਾ, ਜਨਰੇਟਰ ਨਾਲ ਹੀ ਮੁੰਨਦੇ ਹਾਂ ਅਸੀਂ।
ਜਨਰੇਟਰ ਨਾਲ ਖੋਤਾ?
ਹਾਂ,
ਇੱਕ ਖੋਤੇ ਤੇ ਕਿੰਨੇ ਲੀਟਰ ਲੱਗਦਾ ਤੁਹਾਡਾ?
ਸੱਤਰ ਕਿਲੋਮੀਟਰ ਕਰਦਾ ਇੱਕ ਲੀਟਰ ਨਾਲ ਖੋਤਾ। ਉਹ ਭਾਈ ਇਹ ਇਹਦੇ ਨਾਲ ਅਸੀਂ ਸਿਰਫ ਵਾਲ ਲਾਉਨੇ ਆ।
ਇਹ ਵਾਲ ਇਹਦੀਆਂ ਅੱਖਾਂ 'ਚ ਪੈਂਦੇ ਸੀਗੇ।
ਹਾਂ, ਫਿਰ ਕੀ ਹੋ ਗਿਆ, ਵਾਲ ਚਾਰ ਹੋ ਗਿਆ ਇਹਨੂੰ?
ਨਹੀਂ ਨਹੀਂ, ਮੈਂ ਕਿਹਾ ਜਦੋਂ ਦੌੜਦਾ ਸੀ ਨਾ, ਹੁਣ ਥੋੜੇ ਜਿਹੇ ਕਟਵਾਏ ਥੋੜੇ ਜਿਹੇ ਪਿੱਛੇ ਜਿਹੇ ਨਾ।
ਚਲੋ ਜਦੋਂ ਹੁਣ ਮੁੰਨਨੇ ਆ ਨਾ ਅਸੀਂ, ਉਹ ਤੇਰੀਆਂ ਅੱਖਾਂ 'ਚ ਪੈਣਗੇ ਉਹ।
ਮੇਰੀਆਂ ਅੱਖਾਂ 'ਚ ਕਿਉਂ ਪੈਣਗੇ?
ਹਾਂ।
ਤੇ ਬਾਬਾ ਜਿਹੜੀ ਉੱਨ ਲੱਥਦੀ ਇਹਦਾ ਕੀ ਕਰਦੇ ਹੋ ਤੁਸੀਂ? ਇਹ ਜਿਹੜੀ ਪਈ ਆ ਵਿਕਦੀ ਆ?
ਆਹੋ, ਇਹ ਵਿਕ ਜਾਂਦੀ ਆ, ਲੋਕ ਆਪਣਾ ਇਹਦਾ ਦੁਬਾਰਾ ਰੱਸੀਆਂ ਰੁੱਸੀਆਂ ਵੀ ਬਣ ਜਾਂਦੀਆਂ ਵਾ।
ਅੱਛਾ।
ਤੇ ਸਰਾਣਿਆਂ ਸਰੂਣਿਆਂ 'ਚ ਵੀ ਪੈ ਜਾਂਦੀ ਆ। ਜਿਹੜੇ ਸੋਫਾ ਭਰਾਈ ਨਹੀਂ ਕਰਦੇ, ਉਹ ਫਿਰ ਜਾਲੀ ਜੂਲੀ ਛਾਵਾਂ ਵਿੱਚ ਤੁੰਨ ਕੇ ਟਾਕੀਆਂ ਟੂਕੀਆਂ ਬਣਾ ਕੇ ਭੇਜ ਦਿੰਦੇ, ਤੇ ਸਾਡੇ ਕੋਲ ਲੈ ਜਾਂਦੇ ਆ ਮੁੱਲ ਇੱਥੋਂ।
ਹਾਂ ਹਾਂ ਹਾਂ, ਤੁਹਾਨੂੰ ਚਾਲੀ ਪੰਜਾਹ ਸਾਲ ਹੋ ਗਏ ਖੋਤਿਆਂ ਦਾ ਕੰਮ ਕਰਦਿਆਂ।
ਆਹੋ।
ਉਹ ਕੀ ਮਿਸਾਲ ਆ, ਬੰਦਾ ਕਹਿੰਦਾ ਨਹੀਂ ਤੂੰ ਤਾਂ ਖੋਤਾ ਹੀ ਖੂਹ 'ਚ ਪਾਤਾ।
ਹੈਲੋ, ਤੂੰ ਕਿਸੇ ਹੋਰ ਮਿਸਾਲ ਦਵੀਂ।
ਨਹੀਂ, ਉਹ ਹੁੰਦੀ ਆ ਮਿਸਾਲ। ਉਹ ਸਿਆਣੇ ਕਹਿੰਦੇ ਹੁੰਦੇ ਸੀ ਖੋਤਾ ਹੀ ਖੂਹ 'ਚ ਪਾਤਾ। ਇਹ ਵੀ ਕਹਿੰਦੇ
ਅੱਛਾ, ਕੋਈ ਐਡਵਾਂਸ ਦਵੋ ਛੇ ਹਜ਼ਾਰ, ਫਿਰ ਤੇ ਕਰੀਏ ਖੋ ਕੰਮ ਸ਼ੁਰੂ ਕਰੀਏ।
ਉਹ ਯਾਰ ਇਹਦਾ ਕਾਹਦਾ ਐਡਵਾਂਸ, ਖੋਤਾ ਤਿੰਨ ਦਿਨ ਰੱਖਣਾ ਤੂੰ ਵੀ ਐਡਵਾਂਸ ਕਾਹਦਾ ਦੇਣਾ ਮੈਂ ਇਹਦਾ?
ਨਹੀਂ ਵੀ ਕੰਮ ਤੇ
ਮੈਂ ਕੋਲ ਖਲੋਤਾ, ਤੂੰ ਕੰਮ ਕਰ, ਉਸ ਤੋਂ ਬਾਅਦ ਕਹੀ ਲਓ ਜੀ ਤਸੱਲੀ ਆ, ਪੈਸੇ ਦਿਓ ਤੇ ਲੈ ਜਾਓ।
ਯਾਰ ਅਸੀਂ ਇੱਥੇ ਸਾਰਾ ਕੰਮ ਕਰ ਦਈਏ, ਖੋਤਾ ਵੀ ਭੱਜਦੇ, ਤੂੰ ਵੀ ਭੱਜ ਜਾਵੀਂ, ਮੁੜ ਕੇ ਅਸੀਂ ਪੈਸੇ ਕਿਹਦੇ ਕੋਲ ਲੈਣੇ?
ਨਹੀਂ ਭੱਜਦਾ ਭਾਜੀ, ਤੁਸੀਂ ਮੇਰਾ ਸ਼ਨਾਖਤੀ ਕਾਰਡ ਰੱਖ ਲਓ।
ਇਹਦਾ ਵੀ ਦੇ ਦੇ ਸ਼ਨਾਖਤੀ ਕਾਰਡ ਜਿਹਾ ਹੈਗਾ, ਜੇ ਦੋਵੇਂ ਭੱਜ ਗਏ ਤੇ ਫੇਰ?
ਇਹਦਾ ਵੀ ਮੈਂ ਬਣਵਾ ਹੀ ਲੈਣਾ ਹੁਣ, ਬਣਨ ਤੇ ਦਏ ਆ, ਜਿਹੜਾ ਮਰਜ਼ੀ ਬਣਵਾ ਲੇ। ਭਾਜੀ ਮੈਂ ਕਹਿੰਦਾ ਕਿ ਇਸ ਕਿਸਮ ਦੀ ਇਹਦੀ ਕਟਿੰਗ ਸ਼ਟਿੰਗ ਕਰੋ ਕਿ ਬਰਾਦਰੀ 'ਚ ਸਾਡਾ ਟੌਰ ਬਣ ਜਾਏ ਇੱਕ ਵਾਰੀ।
ਉਹ ਯਾਰ ਤੁਹਾਡੀ ਬਰਾਦਰੀ 'ਚ ਖੋਤੇ ਦੀ ਵਜ੍ਹਾ ਨਾਲ ਇੱਜ਼ਤ ਹੋਣੀ, ਉੱਦਾਂ ਹੈ ਨਹੀਂ ਗੀ।
ਨਹੀਂ, ਖੋਤਾ ਦੂਰੋਂ ਲੱਗਾ ਤੇ ਸਹੀ ਵੀ ਦੂਰੋਂ ਲੱਗੇ ਵੀ ਖੋਤਾ ਆ ਰਿਹਾ।
ਯਾਰ ਅਜੀਬ ਹੀ ਤੁਹਾਡੇ ਰਸਮ ਰਿਵਾਜ ਦੇਖਿਆ ਵੀ ਖੋਤੇ ਤੇ ਬਹਿ ਕੇ ਜਾਣਾ ਮੁੰਡੇ ਨੇ, ਹੈਂ।
ਇਹ ਲਾਹੌਰ 'ਚ ਹੁਣ ਥੋੜੇ ਹੀ ਖੋਤੇ ਰਹਿ ਗਏ ਆ, ਨਹੀਂ ਤੇ ਖਾ ਖੂ ਗਏ ਲਾਹੌਰੀਏ।
ਤੇ ਇਹ ਵੀ ਕਰ ਲੈਣਾ ਸੀ ਵਲੀਮੇ ਤੇ ਤੁਸੀਂ।
ਇਹ ਕਹਿੰਦੇ ਖੋਤੇ ਦੀ ਖੱਲ ਦਾ ਪਤਾ ਕਾਸਮੈਟਿਕ ਵੀ ਬਣਦਾ ਬਹੁਤ ਜ਼ਿਆਦਾ, ਚਾਈਨਾ ਜਾਂਦੀਆਂ ਦੀਆਂ ਖੱਲਾਂ ਖੁੱਲਾਂ, ਸਹੀ ਗੱਲ?
ਉਹ ਬੜਾ ਕੁਛ ਭਾਈ ਇੱਥੇ ਪਾਕਿਸਤਾਨ ਨਾਲ ਜਾਲਸਾਜ਼ੀ ਹੁੰਦੀ ਆ।
ਹਾਂ,
ਉਹ ਕਰਦਾ
ਇੱਥੇ ਪੈਸੇ ਕਮਾਉਣ ਵਾ।
ਇਹ ਕਰਕੇ ਖਵਾਤੇ ਅਗਲੇ ਨੇ,
ਆਹਾ ਆ
ਹਾਂਜੀ ਬਾਬਾ ਜੀ, ਹਾਂਜੀ।
ਇਹ ਕਰਕੇ ਖਵਾਤੇ ਆ।
ਹਾਂ
ਬਿਲਕੁਲ ਹੋਵੇਗਾ, ਸਿਆਣਾ ਬੰਦਾ ਆਇਆ, ਗੱਲ ਸਹੀ ਕਰੇਗਾ।
ਹਾਂ, ਜਿਨ੍ਹਾਂ ਨੇ ਖਾਧਾ ਪਤਾ ਉਹਨਾਂ ਨੂੰ। ਅੱਛਾ ਅੱਛਾ ਜੀ।
ਨਹੀਂ, ਉਹ ਬਾਬਾ ਜੀ ਤੇ ਹੁਣ ਗੋਸ਼ਤ ਖਾਂਦੇ ਹੀ ਨਹੀਂ ਗੇ।
ਗੋਸ਼ਤ ਕਾਹਦੇ ਨਾਲ ਖਾਣਾ, ਦੰਦ ਤੇ ਡਿੱਗ ਪਏ ਸਾਰੇ ਬਾਬੇ ਦੇ।
ਤੇਰੇ ਵੀ ਇੱਕ ਦਿਨ ਡਿੱਗ ਪੈਣੇ ਆ, ਇੱਥੇ ਸਾਰਿਆਂ ਦਾ ਇਹੀ ਹਾਲ ਹੋਣਾ।
ਚਲੋ ਹੁਣ ਐਡਵਾਂਸ ਦਵੋ, ਕੋਈ ਕੰਮ ਸ਼ੁਰੂ ਕਰੀਏ ਫਿਰ।
ਉਹ ਐਡਵਾਂਸ ਯਾਰ ਕਾਹਦਾ, ਮੈਂ ਕੋਈ ਇੰਜਣ ਖੋਲਣਾ ਤੂੰ ਇਹਦਾ? ਤੂੰ ਕੰਮ ਸ਼ੁਰੂ ਕਰ, ਮੈਂ ਕੋਲ ਖਲੋਤਾ ਵਾਂ। ਤੂੰ ਕਹੇਂਗਾ ਖੋਤੇ ਦਾ ਮੂੰਹ ਫੜ ਕੇ ਰੱਖ ਇੱਥੋਂ, ਮੈਂ ਰੱਖਾਂਗਾ। ਇਹ ਖੋਤੇ ਦੀ ਧੌਣ ਨੀਵੀਂ ਕਰ, ਮੈਂ ਰੱਖਾਂਗਾ ਇੱਥੇ, ਮੈਂ ਤੇਰੇ ਕੋਲ ਹੀ ਆ।
ਨਹੀਂ ਨਹੀਂ, ਉਹ ਹਮਜ਼ਾ ਹੈਗਾ ਵਾ, ਤੇਰੀ ਤੇ ਲੋੜ ਹੀ ਨਹੀਂ। ਤੁਸੀਂ ਦਵੋ ਨਾ, ਐਡਵਾਂਸ ਦਵੋ ਤੇ ਸ਼ਾਮ ਨੂੰ ਪੰਜ ਕੁ ਵਜੇ ਲੈ ਜਿਓ ਖੋਤਾ ਆ ਕੇ।
ਲੈ ਬਹੁਤ ਅੱਛੇ, ਮੈਂ ਤੇ ਇੱਥੇ ਛੱਡ ਜਾ, ਤੂੰ ਖੋਤੇ ਤੇ ਫੇਰੇ ਲਾਉਣ ਲੱਗ ਪਵੇਂ, ਤੂੰ ਇੱਟਾਂ ਲੱਦ ਕੇ ਇੱਧਰ ਗਿਆ ਹੋਵੇਂ, ਮੈਂ ਮੁੜ ਕੇ ਖੋਤਾ ਲੱਭਾਂ ਇੱਥੋਂ।
ਇਹ ਖੋ ਖੋਤਾ ਵਾ, ਲੈਮੋਜ਼ੀਨ ਨਹੀਂ ਦੇ ਚੱਲਾ ਤੂੰ।
ਇਹ ਫੜੋ, ਇਹ ਖੋਤਾ ਤੇ ਇਹ ਖੋਤੇ ਦੀ ਰੱਸੀ।
ਲਿਆਓ ਐਡਵਾਂਸ ਦਵੋ, ਫਿਰ ਸ਼ੁਰੂ ਕਰੀਏ ਕੰਮ।
ਉਹ ਯਾਰ ਮੈਂ ਇੱਥੇ ਬੈਠਾ ਦੌੜ ਚੱਲਾਂ, ਐਡਵਾਂਸ ਤੇ ਤਾਂ ਦਵਾਂ ਨਾ ਵੀ ਮੈਂ ਚੱਲਾਂ ਵਾਂ, ਵਾਪਸੀ ਤੇ ਖੋਤਾ ਲੈ ਲਾਂਗਾ।
ਭਾਈ ਸਾਨੂੰ ਇੱਦਾਂ ਅਸੀਂ ਕੰਮ ਕਰਦੇ ਨਹੀਂ, ਸਾਡਾ ਹਰ ਬੰਦੇ ਦੇ ਆਪਣੇ ਅਸੂਲ ਹੁੰਦੇ ਆ। ਤੁਸੀਂ ਐਡਵਾਂਸ ਦਵੋ ਤੇ ਅਸੀਂ ਕੰਮ ਸ਼ੁਰੂ ਕਰੀਏ।
ਉਹ ਤੇਰਾ ਇੱਥੇ ਕੋਈ ਹੈ ਹੀ ਨਹੀਂ, ਠੀਆ ਠੱਪਾ ਹੀ ਹੈ ਨਹੀਂ, ਤੂੰ ਕਿਹੜਾ ਇੱਥੇ ਖੋਤਿਆਂ ਦਾ ਸ਼ੋਰੂਮ ਪਾਇਆ, ਤੈਨੂੰ ਮੈਂ ਐਡਵਾਂਸ ਦੇ ਦੇਵਾਂ?
ਉਹ ਭਾਈ ਇਨਵੈਸਟ ਕਰ ਕੀਤਾ ਹੀ ਆ ਤੇ ਕੰਮ ਚੱਲਣ ਡਿਆ। ਦੇਖ ਆਹ ਸਫ ਕਿੰਨੀ ਮਹਿੰਗੀ ਵਿਛਾਈ ਹੈ।
ਬੜੀ ਮਹਿੰਗੀ, ਮੈਂ ਕਹਿੰਦਾ ਇਹ ਬਬੋ ਉੱਤੇ ਉੱਡਣ ਲੱਗ ਪੈਂਦੀ ਤਾਂ ਨੂੰ, ਬਹੁਤ ਮਹਿੰਗੀ ਆ ਹਨਾ।
ਨਹੀਂ ਵੀ ਪੈਸੇ ਲਾਏ ਆ ਅਸੀਂ ਆਪਣਾ।
ਆ ਕੀ ਕੰਮ ਫੜਾਉਣ ਡਿਆ ਤੂੰ?
ਓਏ ਆ ਵੇਖ ਲੈ ਭਾ।
ਬਾਬਾ ਜੀ ਆ ਜਾਓ ਇੱਥੇ ਬਵੋ,
ਨਹੀਂ ਨਹੀਂ, ਖੈਰ ਹੀ
ਨਹੀਂ ਨਹੀਂ ਭਾਓ,
ਆ ਜਾਓ। ਨਹੀਂ ਨਹੀਂ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ, ਖਲੋ
ਇਹ ਛੇ ਹਜ਼ਾਰ ਰੁਪਈਆ ਮੰਗਣ ਦਿਆ ਖੋਤੇ ਦਾ ਮੁੰਨਣ ਦਾ, ਛੇ ਹਜ਼ਾਰ ਕੋ ਹੈ ਕੋਈ ਗੱਲ ਕਰਨ ਵਾਲੀ
ਛੇ ਹਜ਼ਾਰ ਬਾਬਾ ਜਾਇਜ਼ ਨਹੀਂਗਾ ਜਿੰਨੀ ਮਹਿੰਗਾਈ ਆ।
ਯਾਰ ਹੀ ਹੈ, ਮਹਿੰਗਾਈ ਹੈ ਨਾ,
ਹੈ? ਉਹ ਮਹਿੰਗਾਈ ਸਾਰੀ ਖੋਤੇ ਤੇ ਪੈ ਗਈ ਬਾਬਾ ਜੀ।
ਤੇ ਪੈ ਗਈ, ਜੋੜ ਕੇ ਤੇ ਪੈਣੀ।
ਬਾਬਾ ਜੀ ਪਿੱਛੋਂ ਤੁਸੀਂ ਕਿੱਥੋਂ ਦੇ ਹੋ ਆਪਣਾ? ਇੰਡੀਆ ਤੋਂ ਆਏ ਸੀ ਜਾਂ ਇੱਥੇ ਹੀ ਸੀ?
ਆਹੋ, ਇੰਡੀਆ ਦੇ।
ਇੰਡੀਆ, ਇੰਡੀਆ ਕਿਹੜਾ ਸੀ ਆਪਣਾ? ਪੰਜਾਬ, ਪੰਜਾਬ 'ਚ ਕਿਹੜਾ?
ਹਾਂ, ਅੰਮ੍ਰਿਤਸਰ।
ਓਏ ਲਾ, ਬਾਬਾ ਜੀ ਵੀ ਅੰਮ੍ਰਿਤਸਰ ਦੇ ਆ, ਅਸੀਂ ਵੀ ਅੰਮ੍ਰਿਤਸਰ ਦੇ।
ਉਹ ਲਾ, ਤੁਸੀਂ ਵੀ ਅੰਮ੍ਰਿਤਸਰ ਦੇ ਹੋ? ਉਹ ਬਾਬਾ ਜੀ ਮੈਂ ਆਪ ਅੰਮ੍ਰਿਤਸਰ ਦਾ ਵਾਂ, ਸਾਡਾ ਪਿੰਡ ਆ ਮਾਣੋ ਚਾਲ, ਤਰਨ ਤਾਰਨ,
ਅੱਛਾ ਜੀ, ਅੱਛਾ ਜੀ,
ਸਾਡਾ ਹੈਗਾ ਵਾ ਆਪਣਾ ਸੁਲਤਾਨ ਵਿੰਡ, ਤੇ ਤੁਹਾਡਾ ਕਿਹੜਾ ਹੈ?
ਵਾਹ। ਸਾਡਾ ਭਗਤਾਂ ਦਾ ਦਰਵਾਜ਼ਾ, ਭਗਤਾਂ ਦਾ ਦਰਵਾਜ਼ਾ।
ਹੈਂ,
ਭਗਤਾਂ ਦਾ ਦਰਵਾਜ਼ਾ।
ਭਗਤਾਂ ਦਾ ਦਰਵਾਜ਼ਾ।
ਹਾਂ,
ਵਾਹ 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 ਵਾਹ। ਉਹ ਵੇਖ ਲਓ, ਐਸੇ ਦਰਵਾਜ਼ੇ ਬੰਦ ਹੋਏ ਆ, ਮੁੜ ਕੇ ਖੁੱਲੇ ਹੀ ਨਹੀਂ ਹੈਂ।
ਉਹ ਖੁੱਲੇ ਕਿੱਥੇ ਆ?
ਤੇ ਆਪਣੀ ਕਿੰਨੀ ਕੁ ਉਮਰ ਹੋ ਗਈ ਹੁਣ?
ਹੋਈ ਹੈ ਪਚਾਸੀ ਸਾਲ।
ਤੇ ਬਸ ਕਰੋ, ਜਾਓ ਹੁਣ ਅੱਲਾ ਦੀ ਸਪੁਰਦ ਹੋ ਜਾਓ।
ਪਚਾਸੀ ਸਾਲ, ਮਾਸ਼ਾਅੱਲਾ। ਉਹ ਮਾਰੋ ਤੂੰ ਜਾਓ ਕਿਤੇ,
ਨਹੀਂ ਨਹੀਂ ਵੀ ਇੱਥੇ ਫਿਰਨ ਤੁਰਨ, ਆਪਣਾ ਸੈਰ ਸੂਰ ਕਰਨ।
ਪੁਰਾਣੀਆਂ ਖੁਰਾਕਾਂ ਖਾਧੀਆਂ ਉਹਨਾਂ ਨੇ। ਪਚਾਸੀ ਸਾਲ ਉਮਰ ਆ, ਭੱਜਾ ਫਿਰਦਾ। ਅੱਜ ਕੱਲ੍ਹ ਦੇ ਮੁੰਡੇ ਤੇ ਪੈਂਹਠ ਤੋਂ ਨਹੀਂ ਟੱਪਣ ਦਾ।
ਆ ਬਾਬਾ ਜੀ ਵੇਖ ਲਓ, ਮੇਰੀ ਅਜੇ ਪੰਜਾਹ ਸਾਲ ਪੰਤਾਲੀ ਸਾਲ ਹੋਣੀ ਆ, ਵੇਖ ਲਓ।
ਇਹ ਇਹ ਨਜ਼ਲੇ ਨਾ ਚਿੱਟੇ ਹੋਏ ਤੇਰੇ ਪੰਜਾਹ ਸਾਲ, ਤੂੰ ਵੀ ਪਝੱਤਰ ਦੇ ਕੋਲ ਪਹੁੰਚਣ ਵਾਲਾ ਹੀ ਆ।
ਚਲੋ ਲਿਆਓ ਭਾਈ ਐਡਵਾਂਸ ਦਵੋ ਫਿਰ।
ਉਹ ਐਡਵਾਂਸ ਕਾਹਦਾ, ਮੈਂ ਤੇਰੇ ਕੋਲੋਂ ਐਲ ਡੀ ਲੈਣ ਲੱਗਾ ਵਾਂ।
ਵੀਡੀ ਲੈਣ ਲੱਗਾ।
ਤੂੰ ਇਹਨੂੰ ਮੁੰਨ ਤੇ ਸਹੀ।
ਨਹੀਂ ਭਾਜੀ, ਇਦਾਂ ਐਡਵਾਂਸ ਤੋਂ ਬਗੈਰ ਨਹੀਂ ਭਾ ਅਸੀਂ ਕੰਮ ਕਰਦੇ। ਆ ਲੈ ਜਾਓ ਆਪਣਾ ਬੱਚਾ ਵੀ ਲੈ ਜਾਓ ਤੇ ਆ ਰੱਸੀ ਵੀ ਫੜੋ।
ਐਡਵਾਂਸ ਦੇ ਦਿੰਨੇ ਆ ਤੈਨੂੰ ਭਰਾਵਾ, ਇਹ ਲੈ ਫੜ। ਆ ਚੱਲ ਸ਼ੁਰੂ ਕਰ ਕੰਮ। ਕੀ?
ਬਸ ਸੌ ਰੁਪਈਆ ਐਡਵਾਂਸ।
ਉਹ ਹੋਰ ਮੈਂ ਤੈਨੂੰ ਖੋਤਾ ਹੀ ਦੇ ਜਾਵਾਂ ਐਡਵਾਂਸ 'ਚ? ਐਡਵਾਂਸ ਐਡਵਾਂਸ ਹੀ ਹੁੰਦਾ, ਸੌ ਹੋਵੇ, ਦੋ ਸੌ ਹੋਵੇ। ਫੜ।
ਉਹ ਨਹੀਂ ਭਾਈ, ਕੋਈ ਰੁਪਈਆ ਹਜ਼ਾਰ ਦੇ ਐਡਵਾਂਸ।
ਆ ਲੈ ਦੋ ਹਜ਼ਾਰ ਲੈ ਲਾ।
ਇਹ ਕਿਹੜੇ ਦੋ ਹਜ਼ਾਰ ਵਾਲੇ ਲਾਲ ਲਾਲ ਨੋਟ ਚੱਲ ਪਏ?
ਫਿਰ ਸੌ ਦੋ ਸੌ ਲੈ ਲਾ, ਚੱਲ ਸ਼ੁਰੂ ਕਰ ਕੰਮ। ਆ ਲੈ।
ਹਮਜ਼ਾ, ਦੋ ਸੌ ਰੁਪਈਆ ਐਡਵਾਂਸ ਹੈ।
ਉਹ ਯਾਰ ਤੂੰ ਆਰਕੀਟੈਕਟਰ ਆ, ਮਤਲਬ ਤੂੰ ਮਕਾਨ ਬਣਾਉਣਾ ਸਾਡਾ ਵੀ ਤੈਨੂੰ ਮੈਂ ਇੰਨੇ ਪੈਸੇ ਦੇ ਦੇਵਾਂ? ਛੇ ਹਜ਼ਾਰ ਰੁਪਈਆ ਵਾ ਤੂੰ ਦੱਸਣ ਦਿਆ।
ਚਲੋ ਰੁਪਈਆ ਅੱਠ ਸੌ ਹੋਰ ਦਵੋ ਨਾ, ਹਜ਼ਾਰ ਤੇ ਪੂਰਾ ਕਰੋ। ਆ ਫੜੋ। ਇਦਾਂ ਨਹੀਂ ਭਾਈ, ਅਸੀਂ ਹਜ਼ਾਰ ਰੁਪਈਆ ਐਡਵਾਂਸ ਦੇ ਫਿਰ ਅਸੀਂ ਕੰਮ ਸ਼ੁਰੂ ਕਰਨਾ।
ਤੇਰੀ ਮੰਨਤ ਆ ਕਿਤੇ ਬਾਬਾ ਗੋਗੇ ਵੀ ਹਜ਼ਾਰ ਤੋਂ ਘੱਟ ਮੈਂ ਨਹੀਂ ਕੰਮ ਸ਼ੁਰੂ ਕਰਨਾ।
ਉਹ ਪੁੱਤ, ਇਦਾਂ ਨਹੀਂ ਅਸੀਂ ਕਰਦੇ ਸ਼ੁਰੂ।
ਮੈਂ ਇੱਥੇ ਬਹਿਣਾ ਵਾ, ਤੂੰ ਚਾਹ ਦਾ ਆਰਡਰ ਦੇ। ਇੱਕ ਖੋਤੇ ਨੂੰ ਪੁੱਛ ਲੋ ਕਿ ਸੈਵਨ ਅਪ ਪੀਣੀ ਆ?
ਆ ਜਾ, ਉਹਦਾ ਮਿਹਦਾ ਖਰਾਬ ਆ, ਇੱਧਰ ਆ ਜਾ।
ਉਹਦੇ ਲਈ ਸੈਵਨ ਅਪ ਮੰਗਾ, ਮੇਰੇ ਲਈ ਚਾਹ ਮੰਗਾ।
ਏਦਾਂ ਖੋਤੇ ਦਾ ਬਲੱਡ ਘਟਿਆ ਜਿਹੜਾ ਸੈਵਨ ਅਪ ਲਿਆ ਦੀ ਉਹਨੂੰ।
ਉਹ ਕਸਟਮਰ ਆ ਤੇਰਾ ਆ ਜਿਹੜਾ, ਇਹ ਜਿਹੜੇ ਨਾ ਖੋਤੇ ਤੈਨੂੰ ਪਤਾ ਮਹਿਮਾਨ ਹੁੰਦੇ ਆ।
ਹੈਂ, ਆ ਤੇਰੇ ਕੋਈ ਸੁਣਿਆ ਮਹਿਮਾਨ ਹੁੰਦੇ ਆ ਖੋਤੇ।
ਹਾਂ, ਤੇ ਉਹ ਆਇਆ ਨਹੀਂ ਤੇਰੇ ਕੋਲ ਕੰਮ ਕਰਾਉਣ?
ਉਹ ਆਇਆ ਤੇ ਤੂੰ ਹੀ ਆ।
ਨਹੀਂ, ਮੈਨੂੰ ਤਾਂ ਉਹਨੇ ਕਿਹਾ ਵੀ ਉੱਥੇ ਲੈ ਚੱਲ ਮੈਨੂੰ।
ਲਾ ਉਹਨੇ ਕਿਹਾ, ਏਡਾ ਤੂੰ ਆਵਾਜ਼ ਸਮਝਦਾ ਖੋਤੇ ਦੀ।
ਹੂੰ ਆ ਭਾ ਦਿਲਾਵਰ ਨੂੰ ਪੁੱਛ ਲੈ ਫਿਰ।
ਭਾਈ ਦਿਲਾਵਰ, ਆ ਵੇਖ ਲਓ ਹੁਣ ਐਡਵਾਂਸ ਨਹੀਂ ਦੇਣ ਦੇ, ਕੀ ਕਰਨਾ ਵਾ?
ਉਹ ਦੋ ਸੌ ਦੇਤਾ ਭਾ ਦਿਲਾਵਰਾ, ਹੋਰ ਕੀ ਦੇ ਦੇ ਇਹਨੂੰ?
ਦੋ ਸੌ ਰੁਪਇਆ ਤੇ ਥੋੜਾ ਹੈ ਨਾ ਸਰਕਾਰ, ਇੱਕ ਮਿੰਟ ਦੀ ਨਹੀਂ, ਉਰੇ ਆਮਦਨੀ ਦੋ ਪੈਸੇ ਦੀ ਨਹੀਂ।
ਉਹ ਲੈ, ਉਹ ਵੀ ਤੇਰੇ ਨਾਲ ਰਲ ਗਿਆ। ਉਹ ਦੋ ਸੌ ਘੱਟ ਹੈਗਾ।
ਆ ਸਵੇਰ ਦੇ ਬੈਠੇ ਹੋਏ ਆ, ਕੋਈ ਤੁਸੀਂ ਪਹਿਲੇ ਗਾਹਕ ਹੈਗੇ, ਤੁਸੀਂ ਵੀ ਇੰਨੇ ਸਾਡੇ ਸਰਦਾਰ ਦਾ ਦਿਲ ਨਹੀਂ ਰਾਜ਼ੀ ਨਹੀਂ ਕਰਦੇ।
ਚਲੋ ਆ ਜਿਹੜਾ ਦੋ ਸੌ ਦਿੱਤਾ ਇਹਦੀ ਚਾਹ ਤੇ ਲਿਆਓ ਉੱਥੋਂ, ਪੀਏ ਸਾਰੇ ਰਲ ਕੇ।
ਅੱਛਾ, ਚਾਹ ਪਹਿਲੇ ਲੈ ਕੇ ਆਈਏ।
ਆਹੋ,
ਅੱਛਾ ਅੱਛਾ
ਚਾਹ ਲੈ, ਤਿੰਨ ਚ ਚਾਰ ਚਾਵਾਂ ਲੈ ਆਓ
ਮੈਨੂੰ ਲੱਗਦਾ ਹਾਂ
ਅੱਛਾ ਜੀ,
ਤੇ ਉੱਥੇ ਨਹੀਂ ਬਹਿ ਕੇ ਸ਼ੁਰੂ ਕਰ ਦੇਣੀਆਂ ਪੀਣੀਆਂ।
ਨਹੀਂ ਨਹੀਂ, ਇੱਥੇ ਲੈ ਕੇ ਆਵਾਂ ਫਿਰ, ਇੱਥੇ ਲੈ ਕੇ।
ਆਹੋ, ਇੱਥੇ ਲੈ ਆਇਓ।
ਜਾ। ਚਲੋ ਐਡਵਾਂਸ ਆ ਗਿਆ ਤੁਹਾਨੂੰ, ਸ਼ੁਰੂ।
ਉਹ ਕਿਹੜਾ ਯਾਰ, ਅੱਠ ਸੌ ਰੁਪਈਆ ਭਾ ਹੋਰ ਦੇ ਫੇਰ।
ਇਹ ਦਿਲਾਵਰ ਸਾਹਿਬ ਹੁਣ ਚਾਹ ਲੈਣ ਗਏ, ਆ ਜਾਣਗੇ ਵਾਪਸ?
ਓਏ ਉਹ ਕਿਹੜਾ ਆਈ ਸੀ ਯੂ ਚ ਗਿਆ ਚਾਹ ਲੈਣ ਵੀ ਉਹਨੇ ਆਉਣਾ ਨਹੀਂਗਾ।
ਹੈਂ,
ਆ ਜਾਣਾ ਹੁਣ, ਇੱਥੇ ਦਾ ਹੀ ਆ ਬਾਬਾ ਸਾਡਾ ਦਿਲਾਵਰ।
ਚਲੋ ਇਹਨੂੰ ਬੰਨੋ, ਚਲੋ ਸ਼ੁਰੂ ਕਰੋ ਤੁਸੀਂ।
ਹਮਜ਼ਾ ਕਰ ਯਾਰ, ਸਟਾਰਟ ਕਰ।
ਮੈਂ ਬੰਨਣਾ ਇੱਥੇ।
ਓਏ ਹੈਲੋ, ਅਕਲ ਕਰੋ ਭਾ, ਅਕਲ ਕਰ।
ਤੇ ਕਿੱਲਾ ਕੁੱਲਾ ਤੇ ਹੈ ਨਹੀਂ, ਤੇ ਗਿੱਟੇ ਨਾਲ ਹੀ ਬੰਨਣਾ ਤੇਰੇ ਖੋਤਾ ਮੈਂ।
ਬੰਨ ਲਾਂਗੇ ਅਸੀਂ। ਹਮਜ਼ਾ ਕਰ ਯਾਰ ਜਨਰੇਟਰ ਸਟਾਰਟ, ਮੁਕਾਈਏ ਕੰਮ ਨੂੰ।
ਅੱਛਾ, ਇਹ ਨਾ ਪਰੇਸ਼ਾਨ ਰਹਿੰਦਾ ਖੋਤਾ ਨਾ, ਪੁਆਂਸੂ ਸੁੱਟਦਾ ਰਹਿੰਦਾ, ਇਹ ਕੀ ਚੱਕਰ ਆ?
ਹੈਂ,
ਪਰੇਸ਼ਾਨ ਰਹਿੰਦਾ ਖੋਤਾ।
ਤੁਹਾਡੀ ਘਰੇਲੂ ਗੱਲਾਂ ਤੇ ਨਹੀਂ ਸੁਣਦਾ ਏ?
ਓ ਯਾਰ, ਓ ਭਾਈ ਮੇਰੀ ਗੱਲ ਸੁਣ, ਵੈਸੇ ਬਾਹਰ ਗਲੀ 'ਚ ਖਲੋ ਕੇ ਰੋਂਦਾ ਰਹਿੰਦਾ।
ਓਏ ਉਹਨੂੰ ਪੱਠੇ ਪੁੱਠੇ ਪਾਇਆ ਕਰੋ, ਉਹਨੇ ਰੋਣਾ ਹੀ ਆ ਤੁਹਾਡੀ ਜਾਨ ਨੂੰ।
ਉਹ ਪੱਠੇ ਪਾਈਦੇ ਆ।
ਹਾਂ, ਟਾਈਮ ਨਾਲ ਉਹਨੂੰ ਖਾਓ ਪਾਓ, ਕਿਉਂ ਰੋਵੇ ਵਿਚਾਰਾ?
ਨਹੀਂ, ਮੈਂ ਤਾਂ ਬੜਾ ਪਿਆਰ ਕਰਨਾ, ਸਵੇਰੇ ਉੱਠ ਕੇ ਯਕੀਨ ਕਰ ਸਭ ਤੋਂ ਪਹਿਲੇ ਮੈਂ ਖੋਤਾ ਵੇਖਦਾ।
ਵਾਹ ਵਾਹ, ਤੇਰੇ ਕੰਮ 'ਚ ਵੀ ਕਾਫੀ ਬਰਕਤ ਪੈਂਦੀ ਹੋਣੀ।
ਪਰੇਸ਼ਾਨ ਰਹਿੰਦਾ ਵਾ, ਮੈਂ ਸਮਝ ਨਹੀਂ, ਮੈਂ ਇੱਕ ਦੋ ਵਾਰੀ ਦਮ ਵੀ ਕਰਾਇਆ ਇਹਨੂੰ।
ਹਾਂਜੀ।
ਆਂਸੂ ਸੁੱਟਦਾ ਰਹਿੰਦਾ, ਅਥਰੂ।
ਤੁਸੀਂ ਨਾ ਜ਼ੁਲਮ ਕਰਦੇ ਹੋ ਖੋਤੇ ਤੇ ਨਾ, ਓਨਾ ਵਜ਼ਨ ਪਾ ਦਿੰਦੇ ਹੋ ਜਿੰਨੀ ਉਹਦੀ ਗੁੰਜਾਇਸ਼ ਨਹੀਂ ਹੁੰਦੀ। ਜਦੋਂ ਬਹੁਤਾ ਵਜ਼ਨ ਪਾਉਣਾ ਉਹਨੇ ਰੋਣਾ ਹੀ ਆ, ਸਮਝਦੇ ਹੋ ਨਾ?
ਹੈਂ,
ਜਾਨਵਰ ਤੇ ਓਨਾ ਵਜ਼ਨ ਪਾਓ ਜਿੰਨਾ ਉਹ ਸਹਿ ਸਕਦਾ। ਫੇਰ ਇਹਦੇ ਲਾਲਚ 'ਚ ਨਾ ਖੋਤੇ ਵਾਲੇ ਲੱਦ ਲੈਂਦੇ, ਮੁੜ ਕੇ ਬੰਬ ਤੋੜ ਕੇ ਬੈਠੇ ਹੁੰਦੇ ਰਾਹ 'ਚ।
ਤੇ ਇਹ ਗੱਲਾਂ ਹਕੂਮਤ ਨੂੰ ਵੀ ਦੱਸੋ ਵੀ ਆਵਾਮ ਤੇ ਓਨਾ ਬੋਝ ਪਾਓ ਜਿੰਨੀ ਆਵਾਮ ਝੱਲ ਲਵੇ।
ਚੱਲ ਤੇਰੀ ਵਾਵਾ ਖੋਤੇ ਨਾਲ ਸੋਰ ਆ, ਤੂੰ ਕਹਿ ਲਾ ਉਹਨਾਂ ਨੂੰ।
ਨਹੀਂ, ਉਹਨਾਂ ਨੂੰ ਵੀ ਤਾਂ ਚਾਹੀਦਾ ਨਾ ਆਵਾਮ ਤੇ ਘੱਟ ਵਜ਼ਨ ਪਾਉਣ। ਆਵਾਮ ਵੀ ਤੇ ਰੋਣ ਹੀ ਡਈ, ਚੀਕਾਂ ਨਿਕਲੀਆਂ ਮਹਿੰਗਾਈ ਨਾਲ।
ਬਸ ਮਹਿੰਗਾਈ ਭਾਈ, ਹਰ ਬੰਦਾ ਰੋ ਰਿਹਾ ਵਾ ਇੱਥੇ। ਚੱਲ ਹਮਜ਼ਾ, ਚਲਾ ਯਾਰ ਜਨਰੇਟਰ 'ਚ ਕੰਮ ਮੁਕਾਈਏ ਪਰੇ।
ਆ ਚਲੋ ਫੜੋ। ਐ ਮੈਂ ਬੰਨਾ ਤੇ ਸਹੀ, ਇਹਨੇ ਦੌੜ ਜਾਣਾ ਕਿਤੇ ਨਾ ਕਿਤੇ, ਮੈਨੂੰ ਪਤਾ ਨਾ।
ਚੱਲ ਯਾਰ ਕਰ ਸ਼ੁਰੂ। ਓਏ ਹੈਲੋ, ਅਕਲ ਕਰ, ਅਕਲ ਕਰ।
ਐ ਲੈ ਫੜ। ਕੀ ਹੋਇਆ?
ਉੱਥੇ ਬਹਿ ਜਾ ਮੇਰਾ ਭਰਾ, ਅਸੀਂ ਆਪ ਹੀ ਕਰ ਲਾਂਗੇ।
ਉਹ ਜ਼ਰਾ ਉਹ ਜ਼ਰਾ ਰਸਤਾ ਪਾਲਾ ਗੱਲ 'ਚ ਦੋਵੇਂ ਭਰਾ ਫਿਰਦੇ ਰਹਿਣਾ।
ਚੱਲ ਯਾਰ ਹਮਜ਼ਾ, ਕਰ ਸਟਾਰਟ ਯਾਰ ਜਨਰੇਟਰ।
ਉਹ ਸਟਾਰਟ ਇਹਦੇ ਨਾਲ ਯਾਰ, ਉਹ ਦੂਜੇ ਸਮਾਨ ਕਿੱਥੇ ਹੱਥ ਵਾਲਾ?
ਓਏ ਹੱਥ ਵਾਲਾ ਕਿਹੜਾ ਤੈਨੂੰ?
ਉਹ ਕੈਂਚੀ ਚੋਂ ਨਾ ਇਹਦੇ ਨੱਕ ਚੋਂ ਵਾਲ ਵੀ ਕੱਟਣੇ ਆ।
ਓ ਯਾਰ ਅਕਲ ਕਰ ਓਏ, ਅਕਲ ਕਰ ਭਾ।
ਹਾਂ, ਕੀ ਆ? ਇਹਦੀ ਆਈਬ੍ਰੋ ਬਣਾਉਣੀ, ਆਈਬ੍ਰੋ, ਆਈਬ੍ਰੋ।
ਹੈਂ? ਚੱਲ ਆ ਭਾ, ਫੜ ਕੇ ਰੱਖ ਰੱਖ ਖੋਤਾ ਆਪਣਾ। ਇੱਧਰ ਹੋ ਜਾ, ਇੱਧਰ ਹੋ ਜਾ।
ਇੱਧਰ ਚਲੋ, ਧਿਆਨ। ਓਏ ਬੰਦ ਕਰ, ਬੰਦ ਬੰਦ ਕਰ ਬੰਦ।
ਉਹ ਕੀ ਹੋ ਗਿਆ?
ਓਏ ਠਹਿਰ ਜਾ ਓਏ।
ਉਹ ਕੀ ਭਾ
ਉਹ ਫਿੱਟੇ ਮੂੰਹ, ਤੈਨੂੰ ਕੰਮ ਨਹੀਂ ਕਰਨਾ ਹੁੰਦਾ ਤੇ ਟੱਕ ਲਾਤਾ ਈ।
ਹੈ?
ਆ ਉੱਤੇ ਫੜਕਣੀ ਲਾ ਵੇ, ਟੱਕ ਲਾਤਾ।
ਉਹ ਕਿਹੜੇ ਨਾਈ ਕੋਲ ਆਇਆ ਵਾ? ਕਿਹੜੀ ਫਟਕੜੀ ਲਾਦਾ ਮੈਂ?
ਤੇ ਆ ਟੱਕ ਕਿਉਂ ਲਾਤਾ ਮੇਰੇ ਖੋਤੇ ਤੇ?
ਉਹ ਯਾਰ ਟੱਕ ਲੱਗ ਹੀ ਜਾਂਦਾ ਵਾ ਕੋ।
ਜੇ ਤੇਰੇ ਲੱਗੇ ਤੇ ਫੇਰ ਤੈਨੂੰ ਨਾ ਸਮਝ ਲੱਗੇ।
ਬਹੁਤ ਹੀ ਵਧੀਆ ਫਨੀ ਕੀਤੀ ਆ ਦੋ ਦੋਸਤੋ, ਬਹੁਤ ਹੀ ਵਧੀਆ ਵੀਡੀਓ ਸੀ। ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਤਾਂ ਚਲੋ ਦੋਸਤੋ, ਆਪਾਂ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।